ਹਲਕਾ ਸੈਂਟਰ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਫਤਿਹ ਸਿੰਘ ਕਲੋਨੀ ਗਲੀ ਨੰਬਰ ਛੱਬੀ ਵਿੱਚ ਗਲੀਆਂ ਦੇ ਨਿਰਮਾਣ ਦਾ ਉਦਘਾਟਨ ਕੀਤਾ। ਉਹਨਾਂ ਕਿਹਾ ਕਿ ਫਤਿਹ ਸਿੰਘ ਕਲੋਨੀ ਦੀ ਹਰ ਸਮੱਸਿਆ ਦਾ ਹੱਲ ਕੀਤਾ ਜਾਵੇਗਾ। ਇਸ ਮੌਕੇ ਵਾਰਡ ਇੰਚਾਰਜ ਸਨਪ੍ਰੀਤ ਸਿੰਘ ਭਾਟੀਆ, ਗੁਰਦਾਸ ਸਿੰਘ, ਕੈਪਟਨ ਲਖਬੀਰ ਸਿੰਘ, ਰਾਜੂ ਭਾਟੀਆ ਮੌਜੂਦ ਸਨ।
ਅੱਜ ਨਵਦਿਸ਼ਾ ਪਬਲਿਕ ਸਕੂਲ ਔਰ ਉਹਦੇ ਨਾਲ ਦੀਆਂ ਗਲੀਆਂ ਦੇ ਵਿੱਚ ਅਸੀਂ ਜਿਹੜਾ ਉਦਘਾਟਨ ਅ, ਸੜਕ ਬਣਾਉਣ ਦਾ ਕੀਤਾ ਹੈ ਔਰ ਇਹ ਤੁਸੀਂ ਦੇਖ ਹੀ ਸਕਦੇ ਹੋ ਕਿ ਗਲੀਆਂ ਦਾ ਬੜਾ ਬੁਰਾ ਹਾਲ ਸੀਗਾ। ਇਸ ਤੋਂ ਅੱਗੇ ਵੀ ਜਾ ਕੇ ਕੁਝ ਗਲੀਆਂ ਐਸੀਆਂ ਜਿਹੜੀਆਂ ਕੱਚੀਆਂ ਨੇ ਹੱਲੇ ਵੀ। ਇਲਾਕਾ ਨਿਵਾਸੀਆਂ ਦੀ ਇਹ ਮੰਗ ਸੀਗੀ ਕਿ ਇੱਥੇ ਜਿਹੜਾ ਹੈ ਉਹ ਸੀਸੀ ਫਲੋਰਿੰਗ ਦਾ ਕੰਮ ਜਿਹੜਾ ਕਰਵਾਇਆ ਜਾਏ। ਮੇਰੇ ਨਾਲ ਕਾਰਪੋਰੇਸ਼ਨ ਦੇ ਐਸਈ ਸਾਹਿਬ ਸੰਦੀਪ ਸਿੰਘ ਜੀ ਔਰ ਉਹਨਾਂ ਦੇ ਨਾਲ ਐਸਡੀਓ ਔਰ ਜੇਈ, ਸਾਰੀ ਇੱਥੇ ਟੀਮ ਆਈ ਹੈ ਔਰ ਉਹਨਾਂ ਨੂੰ ਮੈਂ ਹਦਾਇਤ ਕੀਤੀ ਹੈ ਕਿ ਜਲਦੀ ਤੋਂ ਜਲਦੀ ਇਹ ਜਿਹੜਾ ਇਲਾਕਾ ਇਹ ਬਣਨਾ ਚਾਹੀਦਾ।
ਜਿਹੜੀ ਇਹ ਸੜਕਾਂ ਦੀ ਮੰਗ ਸੀ, ਬਹੁਤ ਹੀ ਪੁਰਾਣੀ ਸੀ ਤੇ ਕਈ ਸਰਕਾਰਾਂ ਆਈਆਂ ਤੇ ਕਈ ਗਈਆਂ, ਪਰ ਇਹ ਸੜਕ ਦਾ ਨਿਰਮਾਣ ਕਦੀ ਨਹੀਂ ਕਰ ਸਕੇ। ਪਰ ਡਾਕਟਰ ਸਾਹਿਬ ਦੇ ਧਿਆਨ 'ਚ ਜਦੋਂ ਆਹ ਗੱਲ ਲਿਆਂਦੀ ਗਈ, ਉਹ ਇੱਕ ਛੱਡ ਕੇ ਪਤਾ ਨਹੀਂ ਕਿੰਨੀਆਂ ਹੀ ਗਲੀਆਂ ਇਹਨਾਂ ਦੇ ਉਦਘਾਟਨ ਕੀਤੇ। ਔਰ ਜਿਹੜੀ ਇਹ ਮੰਗ ਸੀ ਬਹੁਤ ਜ਼ਰੂਰੀ ਸੀ ਤੇ ਕਿਉਂਕਿ ਇੱਥੇ ਬੱਚੇ ਜਾਂਦੇ, ਗੱਡੀਆਂ ਜਾਂਦੀਆਂ, ਐਕਸੀਡੈਂਟ ਵੀ ਹੁੰਦੇ ਸੀ। ਪਰ ਡਾਕਟਰ ਸਾਹਿਬ ਦੀ ਬਹੁਤ ਬਹੁਤ ਮਿਹਰਬਾਨੀ ਕਰਨੇ ਆ, ਬਹੁਤ ਬਹੁਤ ਧੰਨਵਾਦ ਕਰਨੇ ਆ, ਜਿਨ੍ਹਾਂ ਨੇ ਇਹ ਚੀਜ਼ ਨੂੰ ਵੇਖ ਕੇ, ਸੋ ਲਾਗੇ ਨਾਲ ਸਕੂਲ ਹੈਗਾ, ਬੱਚੇ ਵੀ ਆਉਂਦੇ ਜਾਂਦੇ ਨੇ, ਉਹਨਾਂ ਦੇ ਮਾਪੇ ਵੀ ਆਉਂਦੇ ਜਾਂਦੇ ਨੇ, ਪਰ ਇਹ ਚੀਜ਼ ਨੂੰ ਵੇਖ ਕੇ ਉਹਨਾਂ ਨੇ ਪਹਿਲ ਆਧਾਰ ਤੇ ਕੱਲ੍ਹ ਵੇਖ ਕੇ ਸੜਕ ਗਏ, ਅੱਜ ਉਹਨਾਂ ਨੇ ਉਦਘਾਟਨ ਕਰਤਾ। ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਜਿਹੜੇ ਗਲੀਆਂ ਰਹਿੰਦੀਆਂ ਵੀ ਹੋਣਗੀਆਂ।